ਬਾਈ ਜੀ?
34 ਤੱਕ ਇਹਦੀ ਪਾਸਿੰਗ ਪਈ ਆ, ਮਾਡਲ 7 ਹੈ ਜੀ।
ਠੀਕ ਹੈ, ਲੈ ਵੀ 7 ਮਾਡਲ ਹੈਗਾ।
ਐਨਓਸੀ ਇਹਦੀ ਵੀ ਆ ਜਾਊਗੀ।
ਐਨਓਸੀ ਦਾ ਖਰਚਾ ਤੁਹਾਡਾ?
ਐਨਓਸੀ ਦਾ ਖਰਚਾ ਸਾਡਾ, ਬੀਮੇ ਦਾ ਮਾਲਕ ਦਾ ਹੋਊਗਾ ਜੀ, 3500 ਰੁਪਏ।
ਠੀਕ ਆ ਬਾਈ ਜੀ।
ਹਾਂ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਤਲਵੰਡੀ ਸਾਬੋ ਟਰੈਕਟਰ ਦੀ ਮੰਡੀ ਤੇ ਖੜੇ ਸੀ ਤੇ ਬਾਈ ਜਸਵੀਰ ਆਪਣੇ ਨਾਲ ਆ, ਕਰਦੇ ਆ ਗੱਲਬਾਤ। ਕਿੰਨੇ ਟਰੈਕਟਰ ਨੇ ਬਾਈ ਜੀ? ਸਤਿ ਸ਼੍ਰੀ ਅਕਾਲ ਬਾਈ ਜਸਵੀਰ।
ਸਤਿ ਸ੍ਰੀ ਅਕਾਲ।
ਠੀਕ ਹੋ ਬਾਈ ਜੀ?
ਹਾਂ।
ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ ਆਪਣਾ?
951846802 ਹੈ।
ਠੀਕ ਆ ਬਾਈ ਜੀ। ਤੇ ਇੱਥੋਂ ਬਿਨਾਂ ਬਾਈ ਜੀ ਕਿੱਥੇ ਟਰੈਕਟਰ ਹੁੰਦੇ ਨੇ ਆਪਣੇ?
ਆਪਣੇ ਇੱਥੇ ਹੀ ਖੜੇ ਹੁੰਦੇ ਤਲਵੰਡੀ ਬਾਈ।
ਠੀਕ, ਘਰੇ ਵੀ ਹੁੰਦੇ ਤੇ ਪਿੰਡ ਹੈਗਾ ਬਾਈ ਜੀ?
ਘਰੇ ਵੀ ਹੁੰਦੇ ਮਾੜੇ ਮੋਟੇ। ਨਾਗੋ ਕੀ ਸਰਸੇ ਦੇ ਕੋਲੇ।
ਠੀਕ ਆ ਬਾਈ ਜੀ। ਲੋਨ ਵਗੈਰਾ ਦੀ ਫੈਸਿਲਿਟੀ ਬਾਈ?
ਲੋਨ ਕਰਵਾ ਦਿੰਨੇ ਜੀ।
ਠੀਕ ਹੈ ਜੀ। ਹਰਿਆਣਾ ਨੰਬਰ, ਪੰਜਾਬ ਨੰਬਰ ਦੋਨੇ ਹੁੰਦੇ ਬਾਈ?
ਹਾਂ ਹਾਂ।
ਠੀਕ ਆ ਬਾਈ ਜੀ। ਕਾਪੀ ਕਾਗਜ਼ਾਂ ਦੀ?
ਫੁੱਲ ਗਾਰੰਟੀ ਹੈ ਜੀ।
ਠੀਕ ਆ ਬਾਈ ਜੀ। ਤੇ ਅੱਜ ਕਿੰਨੇ ਟਰੈਕਟਰ ਆ ਬਾਈ ਜੀ?
ਅੱਜ 8-9 ਟਰੈਕਟਰ ਹੈ ਜੀ।
ਠੀਕ ਆ ਬਾਈ ਜੀ। ਚਲੋ ਬਾਈ, ਵੀਡੀਓ ਆਪਾਂ ਸਟਾਰਟ ਕਰ ਦਿਆਂਗੇ ਸੋਨਾਲੀਕਾ 750 ਤੋਂ। ਤੇ ਮਾਡਲ ਬਾਈ ਜੀ?
12 ਜੀ, ਚਾਰੇ ਟਾਇਰ ਨਵੇਂ ਆ।
ਕਹਿਣ ਨੂੰ ਲੱਗਦਾ ਨਹੀਂ ਪਰ।
ਹਾਂ, ਸੋਹਣਾ ਬਹੁਤ ਪਿਆ ਬਾਈ ਟਰੈਕਟਰ ਯਾਰ।
ਠੀਕ ਆ, ਪੂਰਾ ਫੁੱਲ ਸੋਹਣਾ ਟਰੈਕਟਰ ਬਾਈ, ਦੇਖ ਸਕਦੇ ਹੋ ਕੰਡੀਸ਼ਨ ਘੱਟੋ ਘੱਟ 20 21 ਮਾਡਲ ਵਰਗੀ ਕੰਡੀਸ਼ਨ ਪਈ ਆ, ਪੂਰੇ ਸੋਹਣਾ ਟਰੈਕਟਰ ਹੈਗਾ। ਤੇ ਬਾਕੀ ਦੇਖ ਸਕਦੇ ਹੋ ਟੱਚਿੰਗ ਪਚਿੰਗ ਬਾਈ?
ਕਿਤੋਂ ਨਹੀਂ ਟੱਚਿੰਗ ਫਚਿੰਗ ਜੀ, ਆਪਣਾ Full guarantee.
ਠੀਕ ਆ ਜੀ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਚਾਰੇ ਨਵੇਂ ਆ ਸੀਏਟ ਦੇ ਜੀ।
ਠੀਕ ਹੈ, ਲਓ ਵੀ ਚੌਕੜਾ ਟਾਇਰ ਦਾ ਨਵਾਂ ਗਾ, ਪਾਵਰ ਸਟੀਅਰਿੰਗ ਆ, ਹਰਿਆਣਾ ਨੰਬਰ ਆ ਨਾ ਬਾਈ ਜੀ?
ਹਾਂ, ਫਤਿਹਾਬਾਦ ਦਾ ਨੰਬਰ ਹੈ ਜੀ।
ਠੀਕ ਆ ਜੀ।
ਲੋਨ ਵੀ ਕਰਵਾ ਦਿੰਨੇ ਆ ਜੀ ਆਪਾਂ।
ਠੀਕ ਹੈ ਜੀ।
ਤੇ ਐਨਓਸੀ ਵੀ ਨਿਕਲ ਆਊਗੀ।
ਠੀਕ ਹੈ ਜੀ। ਜੇ ਪੰਜਾਬ 'ਚ ਖਰੀਦਣਾ ਐਨਓਸੀ ਵੀ ਮਿਲ ਜੂਗਾ ਨਾ ਬਾਈ?
ਹਾਂ ਹਾਂ ਹਾਂ।
ਠੀਕ ਆ ਬਾਈ ਜੀ। ਵੀ ਕੋਈ ਚੱਕਰ ਨਹੀਂ ਹੈਗਾ, ਕਈ ਵਾਰ ਅਗਲਾ ਕਹਿੰਦਾ ਨਾ ਵੀ ਹਰਿਆਣਾ ਨੰਬਰ ਤੋਂ ਚੱਲ ਜਾਂਦਾ ਨਾ ਬਾਈ।
ਨਾ ਨਾ, ਕੋਈ ਚੱਕਰ ਨਹੀਂ ਬਾਈ।
ਠੀਕ ਆ ਬਾਈ ਜੀ। ਤੇ ਡਿਮਾਂਡ ਬਾਈ ਜੀ ਇਹਦੀ?
ਡਿਮਾਂਡ 3,95,000 ਰੁਪਏ ਜੀ।
ਠੀਕ ਆ ਜੀ। ਤੇ ਮੌਕੇ ਤੇ ਬਾਈ?
ਇਹ ਮੌਕੇ ਦੇ ਦਾਂਗੇ ਜੀ 3,75,000 ਦਾ।
3,75,000 ਦਾ।
ਹਾਂ ਹਾਂ, ਟਰੈਕਟਰ ਵੀ ਕੱਟਿਆ ਜਾਊਗਾ ਜੀ।
ਟਰੈਕਟਰ ਵੀ ਕੱਟਿਆ ਜਾਊਗਾ ਨਾ ਬਾਈ ਨਾਲ? ਠੀਕ ਆ ਜੀ। ਤੇ ਅੱਗੇ ਹੈਗਾ ਬਾਈ ਨਿਊ ਹਾਲੈਂਡ 5500, ਐਂਪਰ ਸਿਸਟਮ ਲੱਗਿਆ ਆ, ਕਨੋਪੀ ਛਾਤਰੀ ਲੱਗੇ ਹੋਏ ਨੇ ਬਾਈ।
5500। ਹਾਂ।
ਤੇ ਟਾਇਰ ਬਾਈ 16 ਦੇ ਦੇ?
16 ਦੇ।
ਠੀਕ ਹੈ ਜੀ। 3 ਸਪੀਡ ਚ ਆ ਬਾਈ ਜੀ?
ਨਹੀਂ, 2 ਸਪੀਡ ਹੈ ਜੀ।
ਠੀਕ ਹੈ ਜੀ। ਪਾਵਰ ਸਟੀਅਰਿੰਗ ਆ। ਤੇ ਟਾਇਰ ਕਿੰਨੇ ਕੁ ਪੈਸੇ ਪਏ ਬਾਈ ਜੀ?
ਟਾਇਰ ਮਗਰਲੇ ਤਾਂ 80 85 ਪੈਸੇ, ਅਗਲੇ 70 75 ਪੈਸੇ ਜੀ।
ਠੀਕ ਆ ਬਾਈ ਜੀ। ਤੇ ਇਹ ਵੀ ਹਰਿਆਣੇ ਦਾ ਨੰਬਰ ਹੈ ਨਾ ਬਾਈ ਜੀ?
ਹਰਿਆਣਾ ਨੰਬਰ ਆ ਵੀ ਫਤਿਹਾਬਾਦ ਨੰਬਰ ਹੈ ਜੀ।
ਠੀਕ ਆ ਬਾਈ ਜੀ।
34 ਤੱਕ ਇਹਦੀ ਪਾਸਿੰਗ ਪਈ ਆ, ਮਾਡਲ 7 ਹੈ ਜੀ।
ਠੀਕ ਹੈ, ਲੈ ਵੀ 7 ਮਾਡਲ ਹੈਗਾ।
ਐਨਓਸੀ ਇਹਦੀ ਵੀ ਆ ਜਾਊਗੀ।
ਠੀਕ ਆ ਬਾਈ ਜੀ। ਬਾਕੀ ਜਿਹੜੇ ਜਾਲੇ ਜੂਲੇ ਲੱਗੇ ਹੋਏ ਨੇ ਕੰਪਨੀ ਵੱਲੋਂ ਉਵੇਂ ਪਈਆਂ ਨੇ ਨਾ ਬਾਈ?
ਉਵੇਂ ਜੀ ਉਵੇਂ। ਆ ਦੇ ਟਰੈਕਟਰ ਬਹੁਤ ਸੋਹਣਾ ਪਿਆ ਬਾਈ ਯਾਰ।
ਠੀਕ ਆ, ਲੈ ਵੀ ਪੂਰਾ ਸੋਹਣਾ ਟਰੈਕਟਰ ਪਿਆ। ਬਾਕੀ ਕੰਡੀਸ਼ਨ ਵੀ ਚੈੱਕ ਕਰ ਸਕਦੇ ਹੋਗੇ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ 3,75,000 ਹੈ ਜੀ।
ਠੀਕ ਆ ਜੀ। ਮੌਕੇ ਤੇ ਬਾਈ ਜੀ?
ਮੌਕੇ ਤੇ 3,55,000 ਦਾ ਟਰੈਕਟਰ ਦੇ
ਠੀਕ ਹੈ ਜੀ। ਮਤਲਬ 20-20 ਹਜ਼ਾਰ ਰੁਪਏ ਦੀ ਛੂਟ ਹੈਗੀ ਹੈ ਨਾ ਬਾਈ ਜੀ?
ਹਾਂ।
ਤੇ ਅੱਗੇ ਹੈਗਾ ਬਾਈ ਜੀ ਇੰਡੋ ਫਾਰਮ।
Indo farm.
ਠੀਕ ਆ ਬਾਈ ਜੀ। ਟੌਪ ਮਾਡਲ ਹੀ ਹੈ ਨਾ ਬਾਈ ਇਹ ਤਾਂ?
ਹਾਂ, ਇਹ ਫੁੱਲ ਟੌਪ ਮਾਡਲ, ਨਾਲ ਦੇ ਟਾਇਰ ਪਏ ਆ ਬਾਈ।
ਠੀਕ ਆ ਜੀ। ਐਨ ਬੀ।
22 ਮਾਡਲ ਹੈ।
ਠੀਕ ਆ ਜੀ।
ਹੈ।
ਮਾਡਲ ਬਾਈ ਜੀ ਇਹ?
ਇਹ 22 ਮਾਡਲ ਹੈ ਜੀ, ਰਾਜਸਥਾਨ ਦਾ ਨੰਬਰ ਹੈ। NOC ਇਹਦੀ ਵੀ ਆ ਜਾਊਗੀ, ਹਰਿਆਣਾ ਪੰਜਾਬ ਕਿਤੋਂ ਦੀ ਮੰਗਵਾਉਣੀ।
ਠੀਕ ਆ, ਪੰਜਾਬ ਇਹ ਵੀ ਪੰਜਾਬ ਹੋ ਜਾਊਗਾ ਨਾ ਬਾਈ ਜੀ?
ਹਾਂ, ਹੋ ਜੂ ਜੀ।
ਠੀਕ ਆ ਬਾਈ ਜੀ। ਹਰਿਆਣਾ ਨੰਬਰ ਤੋਂ ਥੋੜੇ ਜ਼ਿਆਦਾ ਚੱਲਦੇ ਨੇ ਕਹਿੰਦੇ ਨੇ, ਪਰ ਕੋਈ ਚੱਕਰ ਵਾਲੇ ਕੰਮ ਨਹੀਂ ਹੈ ਨਾ ਬਾਈ।
ਉਹ ਬਾਈ ਮੇਰੀ ਗੱਲ ਸੁਣ ਲੈ, ਜਿਹੜਾ ਪੰਜਾਬ ਨੰਬਰ ਟਰੈਕਟਰ ਹੁੰਦਾ ਉਹ ਤੇ ਵੀ 7000 ਰੁਪਏ ਲਾਉਂਦੇ ਹੀ ਆ ਖਰਚ ਉਹ ਨਾ ਕਰਾਉਣ ਤੇ ਵੀ, ਤੇ ਇਹ ਤੇ 3000 ਵੱਧ ਲੱਗਦਾ ਬਸ।
ਠੀਕ ਹੈ ਜੀ। ਠੀਕ ਆ ਬਾਈ ਜੀ।
ਇਹ 10,500 ਚ ਨਾਲੇ ਬੰਦੇ ਨੂੰ ਨੰਬਰ ਮਿਲ ਜਾਂਦਾ ਬਾਈ, ਤੇ ਨਾਲੇ ਨਾਮ ਹੋ ਜਾਂਦਾ।
ਠੀਕ ਹੈ ਜੀ। ਠੀਕ ਆ ਬਾਈ ਜੀ। NOC ਦਾ ਖਰਚਾ ਤੁਹਾਡਾ?
NOC ਦਾ ਖਰਚਾ ਸਾਡਾ, ਬੀਮੇ ਦਾ ਮਾਲਕ ਦਾ ਹੋਊਗਾ ਜੀ, 3500 ਰੁਪਏ।
ਠੀਕ ਆ ਬਾਈ ਜੀ।
ਹਾਂ,
ਠੀਕ ਆ ਬਾਈ ਜੀ। ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ 4.45 ਹੈ ਜੀ।
ਠੀਕ ਆ ਬਾਈ ਜੀ, 4,45,000 ਰੁਪਇਆ। ਤੇ ਅੱਗੇ ਬਾਈ ਜੀ ਫਾਰਮ ਟਰੈਕ 60 ਦਾ ਪੂਰਾ ਫੁੱਲ ਸੋਹਣਾ
22 ਮਾਡਲ ਹੈ ਜੀ, F31 tractor ਹੈ, T20 power plus ਵਾਲਾ।
ਪਾਵਰ ਪਲੱਸ ਵਾਲਾ, ਜਿਹੜੇ ਨਵੇਂ ਆ ਗਏ ਨਾ ਬਾਈ।
ਹਾਂ ਹਾਂ, ਬਿਲਕੁਲ ਨਵੇਂ।
ਠੀਕ ਆ ਬਾਈ ਜੀ। ਲਓ ਬਾਈ, ਝੋਟੇ ਗੇਅਰ ਚ ਹੈਗਾ ਤੇ ਪੂਰਾ ਫੁੱਲ ਸੋਹਣਾ ਟਰੈਕਟਰ ਆ। ਬਾਕੀ ਤੁਸੀਂ ਦੇਖਦੇ ਹੋ ਵੀ ਮੈਟਿੰਗ ਵਗੈਰਾ ਹੋਈ ਹੋਈ ਹੈਗੀ, 16 ਦੇ ਟਾਇਰ।
ਆਈ ਕੰਪਨੀ ਕੰਨੀ ਆਏ ਆਉਂਦਾ ਜੀ।
ਠੀਕ ਆ ਬਾਈ ਜੀ। ਤੇ 4 ਸਪੀਡ ਚ ਹੈਗਾ ਨਾ ਬਾਈ ਜੀ ਇਹ?
ਹਾਂ, ਇਹ 4 ਸਪੀਡ ਝੋਟਾ ਗੇਅਰ ਆ ਗਿਆ ਜੀ।
ਠੀਕ ਆ ਲੈ ਬਾਈ ਜੀ, 4 ਸਪੀਡ ਚ ਆ ਗਿਆ ਤੇ ਕੰਡੀਸ਼ਨ ਚੈੱਕ ਕਰ ਸਕਦੇ ਬਾਈ। 22 ਮਾਡਲ, ਘੰਟੇ ਕਿੰਨੇ ਕੁ ਚੱਲੇ ਵਿੱਚ ਸਪੀਡ ਦੇਖਿਆ ਨੇ?
ਇਹ 12-1300 ਘੰਟਾ ਹੀ ਚੱਲਿਆ ਜੀ।
ਠੀਕ ਆ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ 695 ਜੀ।
ਇਹ ਵੀ 6,95,000 ਰੁਪਇਆ।
695।
ਪਾਵਰ ਸਟੀਅਰਿੰਗ ਆ, ਟੌਪ ਮਾਡਲ ਆ, 4 ਸਪੀਡ ਆਗਾ। ਤੇ ਅੱਗੇ ਹੈਗਾ ਬਾਈ ਜੀ 800।
19 ਮਾਡਲ ਆ, 855।
ਠੀਕ ਆ, ਇਹ ਵੀ ਠੀਕ ਹੈ।
ਚਾਰੇ ਟਾਇਰ ਨਵੇਂ ਆ ਇਹਦੇ।
ਲੋ ਵੀ ਬਾਕੀ ਦੇਖ ਸਕਦੇ ਮਾਰਕਾ ਮੂਰਕਾ ਪਿਆ ਹੈਗਾ ਤੇ ਫਰੰਟ ਵੀ ਦੇਖ ਸਕਦੇ ਹੋ, ਜਹਾਜ਼ੀ ਟਾਇਰ ਆ ਗਏ ਨੇ ਬਾਈ ਜੀ ਫਰੰਟ, ਜੈਕੀ ਚੁੱਲ੍ਹੇ ਚ ਆ ਗਿਆ, ਰਿਵਰਸ PTO ਆ ਗਿਆ।
ਹਾਂ,
ਤੇ 19 ਮਾਡਲ ਆ ਬਾਈ ਜੀ, ਹਰਿਆਣਾ ਨੰਬਰ ਆ।
ਹਰਿਆਣਾ ਨੰਬਰ ਹੈ ਇਹ ਵੀ।
ਤੇ ਇਹਦੀ ਡਿਮਾਂਡ ਜੀ
ਇਹਦੀ 595।
ਮੌਕੇ ਤੇ ਬਈ
ਹਾਂ, ਮੌਕੇ ਤੇ 575 ਦਾ ਦੇ
75। ਠੀਕ ਆ ਬਾਈ, 20,000 ਰੁਪਏ ਦੇ ਹੈਗੇ ਛੂਟ। ਅੱਗੇ ਹੈਗਾ ਬਾਈ ਜੀ ਇਸ ਟਰੈਕਟਰ, ਕੰਡੀਸ਼ਨ ਇਹਦੀ ਵੀ ਚੈੱਕ ਕਰ ਲਓ। ਫਰੰਟ ਟਾਇਰ ਇਹਦੇ ਵੀ ਨਵੇਂ ਨੇ ਨਾ ਬਾਈ?
ਹਾਂ, ਇਹਦੇ ਵੀ ਨਵੇਂ 16 ਦੇ ਟਾਇਰਾਂ ਵਾਲਾ, 13 ਮਾਡਲ ਆ।
ਠੀਕ ਹੈ ਜੀ, 13 ਮਾਡਲ ਆ, 550। ਤੇ ਇਹਦੀ ਡਿਮਾਂਡ ਬਾਈ ਜੀ?
550 16। ਇਹਦੀ 285 ਹੈ।
ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ 60 ਦਾ, ਓਰੀਜਨਲ ਹੈ ਬਾਈ ਜਿੰਨਾ ਹੈਗਾ?
ਹਾਂ, ਰੀਜਨਲ ਜੀ, ਰੀਜਨਲ।
ਠੀਕ ਆ ਬਾਈ। ਲਓ ਵੀ 6 ਮਾਡਲ ਹੈਗਾ, ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਬਾਈ ਜੀ।
ਇੱਥੇ ਮਾੜਾ ਜਿਹਾ ਵੱਜਿਆ ਬਸ, ਆਹ ਜੀ ਇੱਥੇ ਮਾੜਾ ਜਿਹਾ, ਇੱਥੇ ਮਾੜਾ ਜਿਹਾ ਮਾਰਿਆ ਬਸ, ਹੋਰ ਕਿਤੇ ਨਹੀਂ।
ਠੀਕ ਆ ਬਾਈ ਜੀ। ਤੇ ਲਓ ਬਾਈ ਜੀ, ਬਾਈ ਕਹਿੰਦਾ ਇੱਥੇ ਮਾਰਿਆ ਹੋਇਆ, ਬਾਕੀ ਬਾਈ ਗਰੰਟੀ ਆ ਬਾਈ ਜੀ। 6 ਮਾਡਲ ਹੈਗਾ, ਫਰੰਟ ਟਾਇਰ ਠੀਕ ਹੈ ਜੀ, ਫਰੰਟ ਟਾਇਰ ਨਵੇਂ ਨੇ।
ਡਬਲ ਕਲੱਚ ਦਾ,
ਤੇ ਬੈਕ ਟਾਇਰ ਬਾਈ ਕਿੰਨੇ ਕੁ ਪੈਸੇ ਪਏ?
80 85 ਪੈਸੇ,
ਠੀਕ ਹੈ। ਲੈ ਵੀ ਬੈਕ ਟਾਇਰ 80 85 ਪੈਸੇ ਪਏ ਨੇਗੇ। ਇੰਜਨ ਗੇਅਰ ਦਾ ਬਾਈ?
ਫੁੱਲ ਗਾਰੰਟੀ, ਬਾਹ ਕੇ ਤਸੱਲੀ ਕਰਕੇ ਬੰਦਾ ਫੇਰ ਲੈ ਕੇ ਜਾਵੇ।
ਠੀਕ ਹੈ। ਲੈ ਬਾਈ ਜੀ, ਤਸੱਲੀ ਕਰਕੇ ਫੇਰ ਲੈ ਕੇ ਜਾਵੇ, ਬਾਈ ਕਹਿੰਦਾ ਗਰੰਟੀ ਆ ਗਈ। ਤੇ ਨੰਬਰ ਇਹ ਵੀ ਹਰਿਆਣਾ ਬਾਈ ਜੀ, ਜ਼ਿਆਦਾਤਰ ਹਰਿਆਣਾ ਨੰਬਰ ਹੁੰਦੇ ਨੇ ਨਾ ਬਾਈ ਜੀ ਤੁਹਾਡੇ ਕੋਲ?
ਹਾਂ, ਆਪਣੇ ਕੋਲ ਹਰਿਆਣਾ ਜੀ।
ਠੀਕ ਆ ਬਾਈ ਜੀ। ਤੇ ਅਗਲਾ ਬਾਈ ਜੀ?
ਇਹ ਉਹ ਆ ਗਿਆ, ਪੰਜਾਬ ਨੰਬਰ ਹੈ, 19 ਮਾਡਲ ਆਸ਼ਾ।
ਠੀਕ ਹੈ। ਲੈ ਵੀ 19 ਮਾਡਲ ਆਸ਼ਾ ਤੇ ਕੰਡੀਸ਼ਨ ਚੈੱਕ ਕਰੋ। ਨਾਲ ਦੇ ਟਾਇਰ ਬਾਈ ਜੀ ਇਹਦੇ?
ਨਾ ਨਾ, ਬਦਲੇ ਹੋਏ, ਮੁਰਲੇ ਨਾਲ ਦੇ ਆ ਮੈਨੂੰ ਲੱਗਦਾ।
ਠੀਕ ਹੈ। ਲੈ ਬਾਈ ਜੀ, ਬਦਲੇ ਹੋਏ ਨੇ। ਠੀਕ ਹੈ ਜੀ। ਫਰੰਟ ਕਿਉਂਕਿ ਬਾਈ ਜੀ ਨਵੇਂ ਵਾਂਗੂ ਪਏ ਨੇਗੇ, ਬੈਕ ਵੀ। ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਸੋਹਣਾ ਟਰੈਕਟਰ ਹੈਗਾ, 19 ਮਾਡਲ ਹੈਗਾ ਨਾ ਬਾਈ ਜੀ?
ਹਾਂ ਹਾਂ,
ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ 285 ਹੈ ਜੀ।
ਠੀਕ ਹੈ ਜੀ, 2,85,000। ਇਹ ਵੀ ਅੱਗੇ ਤੁਹਾਨੂੰ ਦਿਖਾਉਣਗੇ ਪੂਰਾ ਕੋਕਾ ਪੀਸ Trecter.
Sarsa number local.
ਠੀਕ ਹੈ ਜੀ, ਲਓ ਬਈ ਇਹ ਵੀ ਜਹਾਜ਼ੀ ਟਾਇਰਾਂ 'ਚ ਆ ਗਿਆ, 4 ਸਟਾਰ ਆ ਗਿਆ, ਪਾਵਰ ਸਟੀਅਰਿੰਗ ਆ ਗਿਆ, 14 ਦੇ ਟਾਇਰਾਂ 'ਚ ਆ ਗਿਆ ਨਾ ਬਾਈ ਜੀ?
14 ਟਾਇਰ ਨਾਲ ਦੇ ਟਾਇਰ ਹੈ।
ਠੀਕ ਹੈ ਜੀ, ਡਿਸਟ੍ਰੀਬਿਊਟਰ ਲੱਗਿਆ ਹੋਇਆ ਡਬਲ
ਸਾਰਾ ਕੁਝ ਟੌਪ ਮਾਡਲ Trecter ਹੈ।
ਠੀਕ ਆ ਬਾਈ ਜੀ। ਤੇ ਮਾਡਲ ਹੈਗਾ ਬਾਈ ਜੀ ਇਹ?
20।
20। ਤੇ ਡਿਮਾਂਡ ਬਾਈ ਜੀ ਇਹਦੀ?
565 ਆ ਜੀ।
ਲੈ ਵੀ 5,65,000 ਰੁਪਇਆ। ਮੌਕੇ ਤੇ ਬਾਈ?
ਮੌਕੇ ਦੇ ਦਾਂਗੇ ਯਾਰ 5.5 ਲੱਖ ਦਾ।
5.5 ਲੱਖ ਰੁਪਏ ਦਾ। ਠੀਕ ਆ ਬਾਈ ਜੀ। ਤੇ ਇਹ ਤੋਂ ਬਿਨਾ ਹੋਰ ਕੋਈ Trecter ਬਾਈ ਜੀ ਆਪਣੇ?
ਹੋਰ ਘਰੇ ਖੜੇ ਆ ਬਈ।
ਠੀਕ ਹੈ ਜੀ।
ਨਾਗੋ ਕੀ ਆਪਣੇ ਪਿੰਡ ਖੜੇ, ਏਸੀ ਖੜਾ ਇੱਕ 12 model, power steering, double clutch, Rajasthan ਦਾ ਨੰਬਰ ਹੈ।
ਠੀਕ ਹੈ ਜੀ। ਤੇ ਡਿਮਾਂਡ ਜੀ ਉਹਦੀ?
ਚਾਰੇ ਟਾਇਰ ਉਹਦੇ ਨਵੇਂ ਆ, ਉਹ ਦੇ ਦਾਂਗੇ ਆਪਾਂ 2.25 ਲੱਖ ਦਾ।
2.25 ਲੱਖ ਰੁਪਏ ਦਾ।
ਹਾਂ।
ਠੀਕ ਆ ਬਾਈ ਜੀ। ਤੇ ਸੋਨਾਲੀਕਾ।
ਤੇ MM 60 ਖੜਾ ਜੀ। ਸੋਨਾਲੀਕਾ 16 ਮਾਡਲ ਹੈ।
ਠੀਕ ਹੈ ਜੀ।
ਮਗਰਲੇ ਟਾਇਰ 70 80 ਪੈਸੇ ਆ, ਮੂਹਰਲੇ 60 65 ਪੈਸੇ।
ਠੀਕ ਹੈ ਜੀ। ਤੇ ਉਹਦੀ ਡਿਮਾਂਡ?
ਉਹ ਦੇ ਦਾਂਗੇ ਜੀ 385 ਦਾ।
ਠੀਕ ਆ ਬਾਈ ਜੀ।
ਤੇ ਇੱਕ ਆਸ਼ਾ ਖੜਾ 98 ਮਾਡਲ, ਚਾਰੇ ਟਾਇਰ ਨਵੇਂ ਆ।
ਠੀਕ ਹੈ ਜੀ।
ਉਹ ਦੇ ਦਾਂਗੇ ਆਪਾਂ 1,35,000।
ਠੀਕ ਆ ਬਾਈ ਜੀ। ਨਾਲ ਦੀ ਟਾਇਰ ਉਹਦੇ ਵੀ?
ਨਾ, ਚਾਰੇ ਟਾਇਰ ਨਵੇਂ ਆ ਆਸ਼ੇ ਦੇ।
ਚਾਰ। ਠੀਕ ਆ ਬਾਈ ਜੀ, ਚਾਰੇ ਟਾਇਰ ਨਵੇਂ। ਠੀਕ ਹੈ ਬਾਈ ਜਸਵੀਰ, ਬਹੁਤ ਬਹੁਤ ਧੰਨਵਾਦ ਬਾਈ ਜੀ, ਗੱਲ ਕਰਕੇ ਵਧੀਆ ਲੱਗਿਆ।
ਠੀਕ ਆ ਭਰਾ।
ਤੇ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।